ਜਿਹੜਾ ਖਡੂਰ ਸਾਹਿਬ ਸ਼ਹਿਰ ਆ, ਉੱਥੇ 8 ਗੁਰੂਆਂ ਦੇ ਚਰਨ ਪਏ ਆ। ਮੱਲ ਅਖਾੜੇ ਦੀ ਆਰੰਭਤਾ ਉੱਥੋਂ ਹੁੰਦੀ ਹੈ।
ਜੀ ਜੀ
ਬਹੁਤ ਇਤਿਹਾਸਕ ਧਰਤੀ ਹੈ ਤੇ ਇਸ ਧਰਤੀ ਨੇ ਫਿਰ ਇਤਿਹਾਸ ਬਣਾਉਣਾ ਬਹੁਤ ਤਗੜੀ ਲੀਡ ਦੇ ਨਾਲ ਭਾਈ Amritpal ਸਿੰਘ ਖਾਲਸਾ ਜੀ ਨੂੰ ਜਿਤਾ ਕੇ, ਕਿਉਂਕਿ ਆਪ ਮੁਹਾਰੇ ਜਿਹੜੇ ਲੋਕ ਆ, ਸੰਗਤ ਆ, ਉਹ ਆਪ ਮੁਹਾਰੇ ਭਾਈ Amritpal ਸਿੰਘ ਖਾਲਸਾ ਜੀ ਦਾ ਸਾਥ ਦੇ ਰਹੀ ਹੈ।
ਬਿਲਕੁਲ।
ਪਿੰਡਾਂ ਦੇ ਵਿੱਚ ਮਤੇ ਪੈ ਰਹੇ ਆ ਵੀ ਇਸ ਪਿੰਡ ਦੇ ਵਿੱਚ ਅਕਾਲੀ ਦਲ, ਕਾਂਗਰਸ, ਆਪ ਦਾ ਬੂਥ ਨਹੀਂ ਲੱਗੂਗਾ, ਭਾਈ Amritpal ਸਿੰਘ ਖਾਲਸਾ ਜੀ ਦਾ ਬੂਥ ਲੱਗੂਗਾ।
ਵਿਰੋਧੀ ਧਿਰਾਂ ਦੀ ਨਾ ਵੀਡੀਓ ਇੱਕ ਵਾਇਰਲ ਹੋ ਰਹੀ ਸੀ, ਉਹ ਕਹਿੰਦਾ ਵੀ ਮੈਂ ਲਿਖ ਕੇ ਦੇ ਦਿੰਦਾ ਵੀ 50,000 ਤੋਂ ਵੱਧ ਵੋਟ ਨਹੀਂ ਪੈਣੀ।
ਉਹ ਆਹੋ ਲਾਲਜੀਤ ਭੁੱਲਰ ਕਹਿ ਰਿਹਾ ਵੀ ਮੈਨੂੰ 2 ਲੱਖ ਦੀ ਲੀਡ ਨਾਲ ਮੈਂ ਜਿੱਤਣਾ ਤੇ ਇਹਨਾਂ ਨੂੰ 50,000 ਵੋਟ ਪੈਣੀ ਆ। ਸੋ ਮੇਰੇ ਹਿਸਾਬ ਦੇ ਨਾਲ ਇਹ ਬੇਤੁਕੀਆਂ ਗੱਲਾਂ ਵਾ। ਉਹਨਾਂ ਦੀ CID ਨੇ ਫੇਲ ਹੋ ਜਾਣਾ, ਕਹਿੰਦੇ CID ਨੇ ਸਾਨੂੰ ਦੱਸਿਆ ਵਾ। ਇਸ ਕਰਕੇ CIDਆਂ ਪਹਿਲਾਂ ਵੀ ਸਿੰਘਾਂ ਦੀ ਜਿੱਤ ਅੱਗੇ ਫੇਲ ਹੀ ਹੋਈਆਂ ਤੇ ਇਸ ਵਾਰ ਵੀ ਹੋਣਗੀਆਂ ਫੇਲ, ਜਦੋਂ ਵੱਡੀ ਲੀਡ ਦੇ ਨਾਲ ਭਾਈ Amritpal ਸਿੰਘ ਜਿੱਤਣਗੇ।
ਵਿਰੋਧੀ ਧਿਰਾਂ ਦੇ ਵੀ ਕਹਿੰਦੇ ਸਾਰੀ ਏਜੰਸੀਆਂ ਦੀ ਚਾਲ ਹੈ, ਏਜੰਸੀਆਂ ਨੇ ਬੰਦਾ ਲਿਆਂਦਾ ਬਸ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ।
ਦੇਖੋ, ਵਿਰੋਧੀਆਂ ਨੇ ਤੇ ਕਹੀ ਜਾਣਾ ਜੀ ਸਾਰਾ ਕੁਝ, ਉਹ ਪਹਿਲਾਂ ਵੀ ਕਹਿੰਦੇ ਆ, ਹੁਣ ਵੀ ਕਹਿਣਗੇ। ਆਪਾਂ ਵਿਰੋਧੀਆਂ ਦੀ ਬਹੁਤੀ ਸੁਣਨੀ ਨਹੀਂ। ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਭਾਈ Amritpal ਸਿੰਘ ਖਾਲਸਾ ਜੀ ਇਕੱਲਾ ਬਾਹਰ ਆਉਣ ਦਾ ਕਰਕੇ ਚੋਣ ਨਹੀਂ ਲੜ ਰਹੇ। ਸਾਡਾ ਪਾਰਲੀਮੈਂਟ ਦੇ ਵਿੱਚ ਜਾ ਕੇ ਮੁੱਦਿਆਂ ਨੂੰ ਚੁੱਕਣਾ ਵਾ, ਉੱਥੇ ਜਾ ਕੇ ਬੰਦੀ ਸਿੰਘਾਂ ਦੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹੀ ਬੇਅਦਬੀ, ਪੰਜਾਬ ਦੇ ਪਾਣੀਆਂ ਦੀ, ਪੰਜਾਬੀ ਬੋਲਦੇ ਇਲਾਕਿਆਂ ਦੀ, ਚੜ੍ਹਦੀ ਕਲਾ ਦੀ ਗੱਲ ਹੋਊਗੀ। ਸੋ ਸਾਰੇ ਮੁੱਦਿਆਂ ਦੀ ਗੱਲ ਹੋਊਗੀ ਵੀ ਇਕੱਲਾ ਇਹ ਨਾ ਪ੍ਰਚਾਰਿਆ ਜਾਵੇ ਵੀ ਬਾਹਰ ਆਉਣ ਦਾ ਕਰਕੇ ਕਰ ਰਹੇ ਆ ਜੀ।
ਤੇ ਉਹ ਕਿਹੜੇ ਲੋਕ ਨੇ, ਕਿਹੜੀ ਲਿਸਟ ਹੈ ਜਿਹੜੀ ਨਸ਼ੇ ਛੱਡ ਕੇ ਸਹੀ ਹੋ ਗਏ?
ਵਿਰੋਧੀਆਂ ਨੂੰ ਵੇਖੋ, ਜਿਹੜੇ ਵੀ ਬੰਦੇ ਇਹ ਗੱਲ ਕਹਿੰਦੇ ਆ, ਉਹਨਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਟਾਈਮ, ਜਗ੍ਹਾ, ਸਮਾਂ ਦੱਸ ਦਿਓ। ਅਸੀਂ ਇੱਕ ਨਹੀਂ ਹਜ਼ਾਰਾਂ ਨੌਜਵਾਨ ਲੈ ਕੇ ਆਵਾਂਗੇ ਜਿਨ੍ਹਾਂ ਨੇ ਨਸ਼ਾ ਛੱਡਿਆ। ਇਕੱਲਾ ਨਸ਼ਾ ਨਹੀਂ ਛੱਡਿਆ, ਨਸ਼ਾ ਛੱਡ ਕੇ ਉਹਨਾਂ ਨੇ ਅੰਮ੍ਰਿਤ ਵੀ ਛਕਿਆ, ਸਿੰਘ ਸਜੇ।
ਬਹੁਤ ਸਾਰੇ ਲੋਕ ਜਿਹੜੇ ਅਫਵਾਹ ਉਡਾ ਰਹੇ ਆ ਵੀ ਨਾ ਤੇ ਹਿੰਦੂ ਵੋਟ ਪੈਣੀ ਹੈ, ਨਾ ਸ਼ਡਿਊਲ ਕਾਸਟ ਵੋਟ ਪੈਣੀ, ਨਾ ਕ੍ਰਿਸਚਨ ਵਾਲਿਆਂ ਦੇ ਵੋਟ ਪੈਣੀ।
ਨਹੀਂ, ਸਾਰੀ ਬਿਲਕੁਲ ਸਾਰੇ ਕਿਤੇ ਹੁੰਗਾਰਾ ਮਿਲ ਰਿਹਾ।
ਉਹਨਾਂ ਦੇ ਵਿੱਚ ਗਏ ਹੋ ਤੁਸੀਂ ਤੇ ਕਿਵੇਂ ਦਾ ਹੁੰਗਾਰਾ ਮਿਲ?
ਹਿੰਦੂ ਵੀਰ ਵੀ ਸਾਡੇ ਨਾਲ ਬਹੁਤ ਸਾਰੇ ਚੱਲ ਰਹੇ ਆ, ਮੁਸਲਮਾਨ ਭਾਈਚਾਰਾ ਵੀ ਚੱਲ ਰਿਹਾ ਵਾ, ਈਸਾਈ ਜਿਨ੍ਹਾਂ ਦੇ ਪੁੱਤ ਭਾਈ Amritpal ਸਿੰਘ ਨੇ ਬਚਾਏ ਸੀ, ਈਸਾਈ ਵੀ ਐਸੇ ਮਿਲੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਤੋਂ ਬਚੇ ਭਾਈ Amritpal ਸਿੰਘ ਦੇ ਬੋਲ ਸੁਣ ਕੇ। ਸੋ ਇਸ ਕਰਕੇ ਸਾਡਾ ਸਿਧਾਂਤ ਕਿਸੇ ਦੇ ਨਾਲ ਵਿਤਕਰਾ ਕਰਨਾ ਨਹੀਂ। ਸਾਡਾ ਸਿਧਾਂਤ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦਾ ਸਿਧਾਂਤ ਹੈ, ਸਭੇ ਸਾਂਝੀਵਾਲ ਸਦਾਇਨ ਦਾ ਸਿਧਾਂਤ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੁੰਦੀ ਆ, ਪ੍ਰਦੀਪ ਕਲੇਰ ਫੜਿਆ ਜਾਂਦਾ, ਉਹਨੂੰ 2 ਮਹੀਨਿਆਂ ਬਾਅਦ ਜ਼ਮਾਨਤ ਮਿਲ ਜਾਂਦੀ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਉਹਨਾਂ ਨੇ ਸ਼ਰੇਆਮ ਲਿਖ ਕੇ ਪਾੜਿਆ, ਸੁੱਟਿਆ ਮਹਾਰਾਜ ਨੂੰ, ਇੰਨੀ ਬੇਅਦਬੀ ਕੀਤੀ, ਉਹਨਾਂ ਨੂੰ 2 ਮਹੀਨਿਆਂ 'ਚ ਛੱਡਤਾ। ਇਹ ਗੁਲਾਮੀ ਨਹੀਂ ਤੇ ਹੋਰ ਕੀ, ਸਾਨੂੰ ਕਿਤੇ ਇਨਸਾਫ ਨਹੀਂ ਮਿਲਦਾ। ਇੱਕ ਪਾਸੇ ਤੇ ਹਰਿਆਣੇ ਦੇ ਵਿੱਚ ਥਾਣੇ ਸਾੜੇ ਜਾਂਦੇ ਆ, ਉਥੇ ਲੋਕਾਂ ਨੂੰ ਕੁੱਟਿਆ ਜਾਂਦਾ, ਪੁਲਿਸ ਦੇ ਉੱਪਰ ਹਮਲਾ ਹੁੰਦਾ, ਥਾਣੇ ਸਾੜ ਦਿੱਤੇ ਗਏ, ਕਤਲ ਵੀ ਹੋਏ ਇੱਕ ਦੋ।
ਉਹ ਜਿਹੜੇ ਬੰਦਿਆਂ ਨੇ ਉਹ ਉੱਥੇ ਕਰਤੂਤਾਂ ਕੀਤੀਆਂ, ਉਹਨਾਂ ਦੇ ਉੱਪਰ ਕੋਈ NSA ਨਹੀਂ ਹੈ, ਕੋਈ ਉਹਨਾਂ ਦੇ UAPA ਨਹੀਂ ਲੱਗੀ ਜਾਂ ਕੋਈ ਉਹਨਾਂ ਦੇ ਪਰਚੇ ਨਹੀਂ ਪਏ। ਤੇ ਸਾਡੇ ਨੌਜਵਾਨ ਸ਼ਾਂਤਮਈ ਰਹਿ ਕੇ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਉੱਪਰ NSA ਲਾਈ ਜਾਂਦੀ ਹੈ, UAPA ਲਾਈ ਜਾਂਦੀ। ਇੱਕ ਪਾਸੇ ਦਾ ਬਾਬਾ ਬਗੇਸ਼ਵਰ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਤੇ ਪ੍ਰਮੋਟ ਕੀਤਾ ਜਾਂਦਾ, ਉਹ 'ਤੇ ਕੋਈ ਐਕਸ਼ਨ ਨਹੀਂ।
ਬਿਲਕੁਲ,
ਜੇ ਭਾਈ Amritpal ਸਿੰਘ ਆਪਣੇ ਰਾਜ ਭਾਗ ਦੀ ਗੱਲ ਕਰਦਾ, ਉੱਤੇ NSA ਲੱਗਦੀ ਹੈ। ਇਹ ਦੋਹਰੇ ਮਾਪਦੰਡ ਕਿਉਂ ਆ ਸਾਡੇ ਨਾਲ?
Amritpal ਸਿੰਘ ਜੀ ਦੇ ਹੱਕ ਦੇ ਵਿੱਚ ਭਿੱਖੀਵਿੰਡ ਦੇ ਵਿੱਚ ਇੱਕ ਰੋਡ ਮਾਰਚ ਕੱਢਿਆ ਜਾ ਰਿਹਾ ਤੇ ਆਪਾਂ ਗੱਲਬਾਤ ਕਰਦੇ ਨੇ। ਦੋ ਸਿੱਖ ਪ੍ਰਚਾਰਕ ਵੀਰ ਮੇਰੇ ਨਾਲ ਨੇ, ਵੀਰ ਚਮਕੌਰ ਸਿੰਘ, ਵੀਰ ਰਜਿੰਦਰ ਸਿੰਘ ਜੀ ਤਲਵੰਡੀ। ਆਓ ਕਰਦੇ ਹਾਂ ਗੱਲਬਾਤ, ਪਾਉਣੇ ਫਤਿਹ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪੂਰੀ ਦੁਨੀਆ ਦੀ ਨਿਗਾਹ ਇਸ ਸੀਟ ਤੇ ਲੱਗੀ ਹੋਈ ਹੈ, ਕਿਵੇਂ ਦੇਖਦੇ ਹੋ ਜੀ?
ਦੇਖੋ, ਖਡੂਰ ਸਾਹਿਬ ਗੁਰੂਆਂ ਦੀ ਧਰਤੀ ਹੈ।
ਬਿਲਕੁਲ।
ਜਿਹੜਾ ਖਡੂਰ ਸਾਹਿਬ ਸ਼ਹਿਰ ਆ, ਉੱਥੇ 8 ਗੁਰੂਆਂ ਦੇ ਚਰਨ ਪਏ ਆ। ਮੱਲ ਅਖਾੜੇ ਦੀ ਆਰੰਭਤਾ ਉੱਥੋਂ ਹੁੰਦੀ ਹੈ।
ਜੀ ਜੀ।
ਬਹੁਤ ਇਤਿਹਾਸਕ ਧਰਤੀ ਹੈ ਤੇ ਇਸ ਧਰਤੀ ਨੇ ਫਿਰ ਇਤਿਹਾਸ ਬਣਾਉਣਾ ਬਹੁਤ ਤਗੜੀ ਲੀਡ ਦੇ ਨਾਲ ਭਾਈ Amritpal ਸਿੰਘ ਖਾਲਸਾ ਜੀ ਨੂੰ ਜਿਤਾ ਕੇ, ਕਿਉਂਕਿ ਆਪ ਮੁਹਾਰੇ ਜਿਹੜੇ ਲੋਕ ਆ, ਸੰਗਤ ਆ, ਉਹ ਆਪ ਮੁਹਾਰੇ ਭਾਈ Amritpal ਸਿੰਘ ਖਾਲਸਾ ਜੀ ਦਾ ਸਾਥ ਦੇ ਰਹੀ ਹੈ।
ਬਿਲਕੁਲ।
ਪਿੰਡਾਂ ਦੇ ਵਿੱਚ ਮਤੇ ਪੈ ਰਹੇ ਆ ਵੀ ਇਸ ਪਿੰਡ ਦੇ ਵਿੱਚ ਅਕਾਲੀ ਦਲ, ਕਾਂਗਰਸ, ਆਪ ਦਾ ਬੂਥ ਨਹੀਂ ਲੱਗੂਗਾ, ਭਾਈ Amritpal ਸਿੰਘ ਖਾਲਸਾ ਜੀ ਦਾ ਬੂਥ ਲੱਗੂਗਾ। ਸੋ ਉਹ ਵੀ ਬਹੁਤ ਵੱਡੀ ਗੱਲ ਆ ਵੀ ਇੰਨੇ ਵੱਡੇ ਪੱਧਰ ਤੇ ਸੰਗਤ ਆਪ ਮੁਹਾਰੇ ਭਾਈ Amritpal ਸਿੰਘ ਖਾਲਸਾ ਜੀ ਦਾ ਸਾਥ ਦੇ ਰਹੀ ਹੈ ਜੀ। ਬਿਲਕੁਲ।
ਪਰ ਉਹ ਗੱਲ ਵਿਰੋਧੀ ਤੇ ਇਹ ਗੱਲ ਕਹਿੰਦੇ ਵੀ ਬੰਦੇ 50 ਕੇ ਹੁੰਦੇ ਨਾਲ ਹਰ ਪਿੰਡ ਦੇ ਵਿੱਚ।
ਨਹੀਂ ਨਹੀਂ, 50 ਬੰਦੇ ਨਹੀਂ ਆ। ਜਿਸ ਪਿੰਡ ਦੇ ਵਿੱਚ 1000 1200 ਵੋਟ ਆ, ਉੱਥੇ 250 300 ਦਾ ਇਕੱਠ ਹੁੰਦਾ ਜੀ। ਜਿੱਥੇ ਕੋਈ 2000 2500 ਵੋਟ ਆ, ਉਸ ਪਿੰਡ ਦੇ ਵਿੱਚੋਂ 400 500 ਸੰਗਤ ਦਾ ਇਕੱਠ ਹੁੰਦਾ।
ਬਿਲਕੁਲ।
ਇਹ ਇਸ ਕਰਕੇ ਕਿਹਾ ਵੀ ਜਿਸ ਪਿੰਡ ਦੇ ਵਿੱਚੋਂ 200 250 ਬੰਦਾ ਇਕੱਠਾ ਹੋ ਜੇ 1000 1200 ਵੋਟ ਦੇ ਮਗਰ, ਸਮਝ ਲਓ ਸਾਰਾ ਪਿੰਡ ਹੀ ਨਾਲ ਆ। ਸੋ ਇਸ ਕਰਕੇ 50 ਬੰਦਿਆਂ ਵਾਲਾ ਇਹ ਤਰਕ ਛੱਡ ਦੇਣ। 50 ਬੰਦਿਆਂ ਵਾਲਾ ਤਰਕ ਇਹਨਾਂ ਦਾ 4 ਤਰੀਕ ਨੂੰ ਸਾਰਾ ਫੇਲ ਹੋ ਜਾਣਾ, ਜਿਸ ਦਿਨ ਭਾਈ Amritpal ਸਿੰਘ ਦੀ ਵੱਡੀ ਲੀਡ ਦੇ ਨਾਲ ਜਿੱਤ ਹੋਣੀ ਹੈ ਜੀ।
ਵਿਰੋਧੀ ਧਿਰਾਂ ਦੀ ਨਾ ਵੀਡੀਓ ਇੱਕ ਵਾਇਰਲ ਹੋ ਰਹੀ ਸੀ, ਉਹ ਕਹਿੰਦਾ ਵੀ ਮੈਂ ਲਿਖ ਕੇ ਦੇ ਦਿੰਦਾ ਵੀ 50,000 ਤੋਂ ਵੱਧ ਵੋਟ ਨਹੀਂ ਪੈਣੀ।
ਉਹ ਆਹੋ ਲਾਲਜੀਤ ਭੁੱਲਰ ਕਹਿ ਰਿਹਾ ਵੀ ਮੈਨੂੰ 2 ਲੱਖ ਦੀ ਲੀਡ ਨਾਲ ਮੈਂ ਜਿੱਤਣਾ ਤੇ ਇਹਨਾਂ ਨੂੰ 50,000 ਵੋਟ ਪੈਣੀ ਆ। ਸੋ ਮੇਰੇ ਹਿਸਾਬ ਦੇ ਨਾਲ ਇਹ ਬੇਤੁਕੀਆਂ ਗੱਲਾਂ ਵਾ। ਉਹਨਾਂ ਦੀ CID ਨੇ ਫੇਲ ਹੋ ਜਾਣਾ, ਕਹਿੰਦੇ CID ਨੇ ਸਾਨੂੰ ਦੱਸਿਆ ਵਾ। ਇਸ ਕਰਕੇ CIDਆਂ ਪਹਿਲਾਂ ਵੀ ਸਿੰਘਾਂ ਦੀ ਜਿੱਤ ਅੱਗੇ ਫੇਲ ਹੀ ਹੋਈਆਂ ਤੇ ਇਸ ਵਾਰ ਵੀ ਹੋਣਗੀਆਂ ਫੇਲ, ਜਦੋਂ ਵੱਡੀ ਲੀਡ ਦੇ ਨਾਲ ਭਾਈ Amritpal ਸਿੰਘ ਜਿੱਤਣਗੇ।
ਵਿਰੋਧੀ ਧਿਰਾਂ ਦੇ ਵੀ ਕਹਿੰਦੇ ਸਾਰੀ ਏਜੰਸੀਆਂ ਦੀ ਚਾਲ ਹੈ, ਏਜੰਸੀਆਂ ਨੇ ਬੰਦਾ ਲਿਆਂਦਾ ਬਸ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ।
ਦੇਖੋ, ਵਿਰੋਧੀਆਂ ਨੇ ਤੇ ਕਹੀ ਜਾਣਾ ਜੀ ਸਾਰਾ ਕੁਝ, ਉਹ ਪਹਿਲਾਂ ਵੀ ਕਹਿੰਦੇ ਆ, ਹੁਣ ਵੀ ਕਹਿਣਗੇ। ਆਪਾਂ ਵਿਰੋਧੀਆਂ ਦੀ ਬਹੁਤੀ ਸੁਣਨੀ ਨਹੀਂ।
ਲੋਕ ਆਪ ਮੁਹਾਰੇ ਤੁਹਾਡੇ ਨਾਲ ਆ ਰਹੇ ਹਨਾ, ਵਿੱਚ ਵਿਚਾਲੇ ਬਹੁਤ ਸਾਰੇ ਲੋਕ ਜਿਹੜੇ ਅਫਵਾਹਾਂ ਉਡਾ ਰਹੇ ਆ ਵੀ ਨਾ ਤੇ ਹਿੰਦੂ ਵੋਟ ਪੈਣੀ ਹੈ, ਨਾ ਸ਼ਡਿਊਲ ਕਾਸਟ ਵੋਟ ਪੈਣੀ, ਨਾ ਕ੍ਰਿਸਚਨ ਵਾਲਿਆਂ ਦੇ ਵੋਟ ਪੈਣੀ।
ਨਹੀਂ, ਸਾਰੀ ਬਿਲਕੁਲ ਸਾਰੇ ਕਿਤੇ ਹੁੰਗਾਰਾ ਮਿਲ ਰਿਹਾ।
ਉਹਨਾਂ ਦੇ ਵਿੱਚ ਗਏ ਹੋ ਤੁਸੀਂ ਤੇ ਕਿਵੇਂ ਦਾ ਹੁੰਗਾਰਾ ਮਿਲ?
ਹਿੰਦੂ ਵੀਰ ਵੀ ਸਾਡੇ ਨਾਲ ਬਹੁਤ ਸਾਰੇ ਚੱਲ ਰਹੇ ਆ, ਮੁਸਲਮਾਨ ਭਾਈਚਾਰਾ ਵੀ ਚੱਲ ਰਿਹਾ ਵਾ, ਈਸਾਈ ਜਿਨ੍ਹਾਂ ਦੇ ਪੁੱਤ ਭਾਈ Amritpal ਸਿੰਘ ਨੇ ਬਚਾਏ ਸੀ, ਈਸਾਈ ਵੀ ਐਸੇ ਮਿਲੇ ਜਿਨ੍ਹਾਂ ਦੇ ਪੁੱਤ ਨਸ਼ਿਆਂ ਤੋਂ ਬਚੇ ਭਾਈ Amritpal ਸਿੰਘ ਦੇ ਬੋਲ ਸੁਣ ਕੇ। ਸੋ ਇਸ ਕਰਕੇ ਸਾਡਾ ਸਿਧਾਂਤ ਕਿਸੇ ਦੇ ਨਾਲ ਵਿਤਕਰਾ ਕਰਨਾ ਨਹੀਂ। ਸਾਡਾ ਸਿਧਾਂਤ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦਾ ਸਿਧਾਂਤ ਹੈ, ਸਭੇ ਸਾਂਝੀਵਾਲ ਸਦਾਇਨ ਦਾ ਸਿਧਾਂਤ ਹੈ। ਸੋ ਅਸੀਂ ਸਾਰਿਆਂ ਨੂੰ ਕਲਾਵੇ ਦੇ ਵਿੱਚ ਲੈਂਦੇ ਹਾਂ। ਸਾਡੀ ਕਿਸੇ ਦੇ ਨਾਲ ਈਰਖਾ ਨਹੀਂ, ਕਿਸੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ ਸਾਡਾ।
ਜਿਸ ਤਰ੍ਹਾਂ ਵਾਰ-ਵਾਰ ਤੁਹਾਡੇ ਵੱਲੋਂ ਪ੍ਰਚਾਰਿਆ ਜਾ ਰਿਹਾ ਵੀ ਭਾਈ ਸਾਹਿਬ ਨੇ ਲੋਕਾਂ ਨੂੰ ਅੰਮ੍ਰਿਤ ਵਾਲੇ ਪਾਸੇ ਲਾਇਆ, ਨੌਜਵਾਨਾਂ ਦੇ ਨਸ਼ੇ ਛਡਾਉਣ ਵਿੱਚ ਮਦਦ ਕੀਤੀ ਹੈ ਨਾ, ਪਰ ਵਿਰੋਧੀ ਧਿਰਾਂ ਤੇ ਵੀ ਕਹਿ ਰਹੀਆਂ ਕਿ ਉਹ ਕਿਹੜੇ ਬੰਦੇ ਜਿਨ੍ਹਾਂ ਨੂੰ ਭਾਈ Amritpal ਸਿੰਘ ਨੇ ਅੰਮ੍ਰਿਤ ਛਕਾਇਆ ਤੇ ਉਹ ਕਿਹੜੇ ਲੋਕ ਨੇ, ਕਿਹੜੀ ਲਿਸਟ ਹੈ ਜਿਹੜੀ ਨਸ਼ੇ ਛੱਡ ਕੇ ਸਹੀ ਹੋ ਗਏ?
ਵਿਰੋਧੀਆਂ ਨੂੰ ਵੇਖੋ, ਜਿਹੜੇ ਵੀ ਬੰਦੇ ਇਹ ਗੱਲ ਕਹਿੰਦੇ ਆ, ਉਹਨਾਂ ਨੂੰ ਇਹ ਬੇਨਤੀ ਆ ਵੀ ਤੁਸੀਂ ਟਾਈਮ, ਜਗ੍ਹਾ, ਸਮਾਂ ਦੱਸ ਦਿਓ। ਅਸੀਂ ਇੱਕ ਨਹੀਂ ਹਜ਼ਾਰਾਂ ਨੌਜਵਾਨ ਲੈ ਕੇ ਆਵਾਂਗੇ ਜਿਨ੍ਹਾਂ ਨੇ ਨਸ਼ਾ ਛੱਡਿਆ। ਇਕੱਲਾ ਨਸ਼ਾ ਨਹੀਂ ਛੱਡਿਆ, ਨਸ਼ਾ ਛੱਡ ਕੇ ਉਹਨਾਂ ਨੇ ਅੰਮ੍ਰਿਤ ਵੀ ਛਕਿਆ, ਸਿੰਘ ਸਜੇ, ਸਿਰ ਤੇ ਪਹਿਲਾਂ ਕੇਸ ਨਹੀਂ ਹੁੰਦੇ, ਕੇਸ ਰੱਖੇ, ਦਮਾਲੇ ਸਜਣੇ ਸ਼ੁਰੂ ਹੋਏ, ਦਾੜੇ ਪ੍ਰਕਾਸ਼ ਹੋ ਗਏ। ਸੋ ਇੱਕ ਨਹੀਂ ਹਜ਼ਾਰਾਂ ਨੌਜਵਾਨ ਲਿਆਉਣ ਵਾਸਤੇ ਤਿਆਰ ਆ, ਪਰ ਜਿਹੜੇ ਵਿਰੋਧੀ ਇਹ ਗੱਲ ਕਹਿੰਦੇ ਨੇ ਉਹ ਟਾਈਮ, ਜਗ੍ਹਾ, ਸਮਾਂ ਦੱਸ ਦੇਣ ਜੀ।
ਇੱਕ ਚੀਜ਼ ਹੋਰ ਉਹਨਾਂ ਨੇ ਕਹੀ ਵੀ ਕਹਿੰਦੇ ਵੀ ਵੈਸੇ ਵੀ ਉਹਨਾਂ ਨੇ ਆ ਹੀ ਜਾਣਾ ਸੀ NSA ਕੱਟਣ ਤੋਂ ਬਾਅਦ, ਮਤਲਬ 4-5 ਮਹੀਨੇ ਹੋਰ ਲੱਗਣੇ ਸੀ, ਉਹਨਾਂ ਵੈਸੇ ਵੀ ਆ ਹੀ ਜਾਣਾ ਸੀ। ਤੇ ਇੱਕ ਇਲੈਕਸ਼ਨ ਦੇ ਵਿੱਚ ਨਿੱਤਰਨਾ, ਪਹਿਲਾਂ ਤੇ ਉਹਨਾਂ ਦੇ ਵਿਚਾਰ ਜਿਹੜੇ ਸੀ, ਉਹਨਾਂ ਨੇ ਕਿਹਾ ਵੀ ਅਸੀਂ ਸਿਰਫ ਧਾਰਮਿਕ ਪ੍ਰੋਗਰਾਮ ਜਿਹੜੇ ਉਹੀ ਕਰਾਂਗੇ, ਆਪਣਾ ਧਰਮ ਦਾ ਪ੍ਰਚਾਰ ਕਰਾਂਗੇ, ਇਲੈਕਸ਼ਨ ਵਾਲੇ ਪਾਸੇ ਅਸੀਂ ਆਵਾਂਗੇ ਨਹੀਂ। ਪਰ ਹੁਣ ਆ ਕਿਉਂ ਰਹੇ, ਇਹ ਇਸ ਗੱਲ ਤੇ ਵੀ ਸਵਾਲ ਚੁੱਕ ਰਹੇ।
ਵੇਖੋ, ਭਾਈ Amritpal ਸਿੰਘ ਜੀ ਭਾਰਤ ਦੇ ਵਿੱਚ ਪਹਿਲਾ ਬੰਦਾ ਜਿਹਤੇ ਦੋ ਵਾਰ NSA ਲੱਗੀ ਆ, ਨਹੀਂ ਤੇ NSA ਸਾਲ ਦੀ ਹੁੰਦੀ ਆ। ਤੇ ਇਹ ਸਾਰੇ ਸਿੰਘ ਮੇਰੇ ਹਿਸਾਬ ਦੇ ਨਾਲ ਪਹਿਲੇ ਹੀ ਆ ਜਿਨ੍ਹਾਂ ਦੇ ਉੱਪਰ ਦੋ ਵਾਰ 2 ਸਾਲ ਦੀ NSA ਇਹਨਾਂ ਨੇ ਬਣਾਤੀ। ਇਹ ਵੀ ਕਾਨੂੰਨ ਦੀਆਂ ਇਹਨਾਂ ਨੇ ਧੱਜੀਆਂ ਉਡਾਈਆਂ, ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਇਹ ਕਹਿੰਦੇ ਤੇ ਹੈਗੇ ਤੁਸੀਂ ਸੰਵਿਧਾਨ ਨੂੰ ਐਦਾਂ ਨਹੀਂ ਐਦਾਂ, ਆਪ ਇਹ ਮੰਨਦੇ ਨਹੀਂ ਆ, ਸਾਨੂੰ ਟਿੱਪਣੀਆਂ ਕਰਦੇ ਵੀ ਤੁਸੀਂ ਨਹੀਂ ਮੰਨਦੇ। ਤੇ ਇਸ ਕਰਕੇ ਮੈਂ ਇਹ ਗੱਲ ਦੱਸਣੀ ਚਾਹੁੰਦਾ ਵੀ ਭਾਈ Amritpal ਸਿੰਘ ਖਾਲਸਾ ਜੀ ਇਕੱਲਾ ਬਾਹਰ ਆਉਣ ਦਾ ਕਰਕੇ ਚੋਣ ਨਹੀਂ ਲੜ ਰਹੇ। ਸਾਡਾ ਪਾਰਲੀਮੈਂਟ ਦੇ ਵਿੱਚ ਜਾ ਕੇ ਮੁੱਦਿਆਂ ਨੂੰ ਚੁੱਕਣਾ ਵਾ, ਉੱਥੇ ਜਾ ਕੇ ਬੰਦੀ ਸਿੰਘਾਂ ਦੀ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ, ਪੰਜਾਬ ਦੇ ਪਾਣੀਆਂ ਦੀ, ਪੰਜਾਬੀ ਬੋਲਦੇ ਇਲਾਕਿਆਂ ਦੀ, ਚੰਡੀਗੜ੍ਹ ਦੀ ਗੱਲ ਹੋਊਗੀ। ਸੋ ਸਾਰੇ ਮੁੱਦਿਆਂ ਦੀ ਗੱਲ ਹੋਊਗੀ ਵੀ ਇਕੱਲਾ ਇਹ ਨਾ ਪ੍ਰਚਾਰਿਆ ਜਾਵੇ ਵੀ ਬਾਹਰ ਆਉਣ ਦਾ ਕਰਕੇ ਕਰ ਰਹੇ ਆ ਜੀ।
1999 ਦੇ ਵਿੱਚ ਇੱਕ ਇਤਿਹਾਸ ਰਚਿਆ ਗਿਆ ਸੀਗਾ ਕਿ ਮਾਨ ਸਾਹਿਬ ਦੇ 13 ਚੋਂ 9 ਸੀਟਾਂ ਜਿਹੜੀਆਂ ਉਹਨਾਂ ਨੂੰ ਜੇਤੂ ਕਰਾਰ ਦਿੱਤਾ ਗਿਆ ਹੈ ਨਾ, ਪਰ ਉਹ ਕਹਿੰਦੇ ਉਹਦਾ ਲਾਭ ਕੋਈ ਨਹੀਂ ਹੋਇਆ ਸਾਨੂੰ। ਸਾਡੇ ਕਿਹੜੇ ਮੁੱਦੇ ਜਿਹੜੇ ਆ ਸਿੱਖ ਪੰਥ ਦੇ ਮਾਨ ਸਾਹਿਬ ਨੇ ਉਠਾਏ, ਲਾਭ ਕੋਈ ਨਹੀਂ ਹੋਇਆ।
ਵੇਖੋ, ਵਿਰੋਧੀ ਇਹ ਗੱਲ ਕਹਿੰਦੇ ਜੇਕਰ ਸਰਦਾਰ ਸਿਮਰਨਜੀਤ ਸਿੰਘ ਮਾਨ ਉਦੋਂ ਜਿੱਤੇ ਆ ਜਾਂ ਵੱਡੀ ਲੀਡ ਦੇ ਨਾਲ ਜਿਤਾਇਆ, ਤੇ ਬਾਅਦ ਦੇ ਵਿੱਚ ਜਿੰਨੀਆਂ ਸਰਕਾਰਾਂ ਬਣੀਆਂ ਇਹਨਾਂ ਨੇ ਕਿਹੜੇ ਪੰਜਾਬ ਦੇ ਮਸਲੇ ਹੱਲ ਕਰਤੇ ਆ? ਕੋਈ ਕੀਤੇ ਆ ਤੇ ਤਾਂ ਦੱਸਣ। ਸੋ ਇਸ ਕਰਕੇ ਆਪਾਂ ਤੇ ਕਹਿੰਦੇ ਆ ਵੀ ਉੱਥੇ ਸਾਡੇ ਪੂਰਨ ਆਜ਼ਾਦੀ ਦੀ ਗੱਲ ਹੋਵੇ, ਵੀ ਜਿਹਦੇ ਵਿੱਚ ਪੰਜਾਬ ਕੋਲ ਹੱਕ ਹੋਵੇ ਆਪਣੀ ਗੱਲ ਕਰਨ ਦਾ, ਪੰਜਾਬ ਕੋਲ ਵੀ ਪਾਣੀ ਦੇ ਪਾਣੀ ਕਿੱਧਰ ਜਾਣੇ ਆ ਕਿੱਧਰ ਨਹੀਂ ਜਾਣੇ, ਇਹ ਪੰਜਾਬ ਕੋਲ ਹੱਕ ਹੋਣਾ ਚਾਹੀਦਾ, ਦਿੱਲੀ ਕੋਲ ਨਹੀਂ ਹੱਕ ਹੋਣਾ ਚਾਹੀਦਾ। ਆਪਾਂ ਤੇ ਪਹਿਲਾਂ ਵੀ ਪੂਰਨ ਆਜ਼ਾਦੀ ਦੀ ਗੱਲ ਕਰਦੇ ਆ ਵੀ ਪੰਜਾਬ ਆਪਣੇ ਹੱਕ, ਆਪਣੇ ਹੱਕਾਂ ਦੀ ਗੱਲ ਆਪ ਕਰੇ।
ਇਹ ਇੱਕ ਨਾ ਅੱਜ ਇੱਕ ਹੋਰ ਵੀਡੀਓ ਵਾਇਰਲ ਹੋ ਰਹੀ ਹੈ, ਇੱਕ ਨੌਜਵਾਨ ਬੋਲ ਰਿਹਾ ਸੀ, ਪ੍ਰੀਤ ਬੱਲ ਸੀ ਸ਼ਾਇਦ ਉਹਨਾਂ ਦਾ ਨਾਂ, ਉਹ ਕਹਿ ਰਿਹਾ ਵਾ ਵੀ ਜਿਹੜੀ ਆਜ਼ਾਦੀ ਦੀ ਗੱਲ ਕਰ ਰਹੇ ਉਹ ਪੂਰਨ ਆਜ਼ਾਦੀ ਤੁਹਾਡੇ ਕੋਲ ਕਿਉਂ ਨਹੀਂ? ਤੁਹਾਨੂੰ ਕਿਉਂ ਲੱਗਦਾ ਕਿ ਸਿੱਖ ਗੁਲਾਮ ਹੈ? ਜੇ ਤੁਸੀਂ ਗੁਲਾਮ ਹੁੰਦੇ ਤੇ ਅੱਜ ਤੁਹਾਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਨਹੀਂ ਸੀ ਆਇਆ। ਇਹ ਉਹ ਭਾਈ ਸਾਹਿਬ ਦਾ ਕਹਿਣਾ।
ਵੇਖੋ, ਗੁਲਾਮੀ ਦੀ ਉਦਾਹਰਨ ਹੋਣੀ ਬੜੀ ਤਗੜੀ ਆ। ਇੱਕ ਪਾਸੇ ਕੇਜਰੀਵਾਲ ਆ, ਕੇਜਰੀਵਾਲ ਵੀ ਆਪਣੀ ਇਲੈਕਸ਼ਨ ਦੇ ਵਿੱਚ ਆ ਕੇ ਪ੍ਰਚਾਰ ਕਰ ਰਿਹਾ ਵਾ, ਉਹਨੂੰ ਪੈਰੋਲ ਦਿੱਤੀ ਹੋਈ ਆ, ਤੇ ਭਾਈ Amritpal ਸਿੰਘ ਖਾਲਸਾ ਜੀ ਹੁਣਾਂ ਵੀ ਪਾਈ ਸੀ ਵੀ ਸਾਨੂੰ ਵੀ ਪੈਰੋਲ ਦਿਓ, ਪਰ ਨਹੀਂ ਦਿੱਤੀ।
ਮਤਲਬ ਵਿਤਕਰਾ ਕਿਉਂ ਕੀਤਾ ਜਾਂਦਾ ਵਾ?
ਨਹੀਂ,
ਕਿਉਂ? ਤੁਸੀਂ ਦੇਖੋ ਨਾ, ਇਹ ਗੁਲਾਮੀ ਨਹੀਂ ਤੇ ਹੋਰ ਕੀ ਆ?
ਜੇ ਥੋੜੀ ਸੈਂਸ ਵੀ
ਜਿਹੜੇ ਬੰਦਿਆਂ ਨੇ ਬਲਾਤਕਾਰ ਕੀਤੀ, ਉਹ ਬੰਦੇ ਬਾਹਰ ਆ, ਉਹਨਾਂ ਬੰਦਿਆਂ ਤੇ NSA ਨਹੀਂ ਆ। ਪਰ ਜਿਹੜੇ ਬੰਦਿਆਂ ਨੇ ਸਜ਼ਾ ਵੀ ਪੂਰੀ ਕਰ ਲਈ, ਉਹ ਬਾਹਰ ਨਹੀਂ ਆ ਰਹੇ। ਇਹ ਗੁਲਾਮੀ ਨਹੀਂ ਤੇ ਹੋਰ ਕੀ ਆ?
ਨਹੀਂ, ਉਹ ਥੋੜਾ ਜਿਹਾ
ਨਹੀਂ, ਹੋਰ ਨਹੀਂ, ਗੱਲ ਪੂਰੀ ਸੁਣ ਲਓ ਨਾ ਮੇਰੀ। ਇਹ ਗੁਲਾਮੀ ਨਹੀਂ ਤੇ ਹੋਰ ਕੀ ਆ? ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬੇਅਦਬੀ ਹੁੰਦੀ ਆ, ਪ੍ਰਦੀਪ ਕਲੇਰ ਫੜਿਆ ਜਾਂਦਾ, ਉਹਨੂੰ 2 ਮਹੀਨਿਆਂ ਬਾਅਦ ਜ਼ਮਾਨਤ ਮਿਲ ਜਾਂਦੀ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਉਹਨਾਂ ਨੇ ਸ਼ਰੇਆਮ ਲਿਖ ਕੇ ਪਾੜਿਆ, ਸੁੱਟਿਆ ਮਹਾਰਾਜ ਨੂੰ, ਇੰਨੀ ਬੇਅਦਬੀ ਕੀਤੀ, ਉਹਨਾਂ ਨੂੰ 2 ਮਹੀਨਿਆਂ 'ਚ ਛੱਡਤਾ। ਇਹ ਗੁਲਾਮੀ ਨਹੀਂ ਤੇ ਹੋਰ ਕੀ? ਸਾਨੂੰ ਕਿਤੇ ਇਨਸਾਫ ਨਹੀਂ ਮਿਲਦਾ ਜਿੱਥੇ ਮਰਜ਼ੀ। ਇੱਕ ਪਾਸੇ ਤੇ ਹਰਿਆਣੇ ਦੇ ਵਿੱਚ ਥਾਣੇ ਸਾੜੇ ਜਾਂਦੇ ਆ, ਉੱਥੇ ਲੋਕਾਂ ਨੂੰ ਕੁੱਟਿਆ ਜਾਂਦਾ, ਪੁਲਿਸ ਦੇ ਉੱਪਰ ਹਮਲਾ ਹੁੰਦਾ, ਥਾਣੇ ਸਾੜ ਦਿੱਤੇ ਗਏ, ਕਤਲ ਵੀ ਹੋਏ ਇੱਕ ਦੋ। ਉਹ ਜਿਹੜੇ ਬੰਦਿਆਂ ਨੇ ਉਹ ਉੱਥੇ ਕਰਤੂਤਾਂ ਕੀਤੀਆਂ, ਉਹਨਾਂ ਦੇ ਉੱਪਰ ਕੋਈ NSA ਨਹੀਂ ਹੈ, ਕੋਈ ਉਹਨਾਂ ਦੇ UAPA ਨਹੀਂ ਲੱਗੀ ਜਾਂ ਕੋਈ ਉਹਨਾਂ ਦੇ ਪਰਚੇ ਨਹੀਂ ਪਏ। ਤੇ ਸਾਡੇ ਨੌਜਵਾਨ ਸ਼ਾਂਤਮਈ ਰਹਿ ਕੇ ਪ੍ਰਚਾਰ ਕਰ ਰਹੇ ਨੇ, ਉਹਨਾਂ ਦੇ ਉੱਪਰ NSA ਲਾਈ ਜਾਂਦੀ ਹੈ, UAPA ਲਾਈ ਜਾਂਦੀ। ਇੱਕ ਪਾਸੇ ਦਾ ਬਾਬਾ ਬਗੇਸ਼ਵਰ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਹਨੂੰ ਸਿਕਿਉਰਿਟੀ ਦਿੱਤੀ ਜਾਂਦੀ ਹੈ ਤੇ ਪ੍ਰਮੋਟ ਕੀਤਾ ਜਾਂਦਾ, ਉੱਤੇ ਕੋਈ ਐਕਸ਼ਨ ਨਹੀਂ।
ਬਿਲਕੁਲ,
ਜੇ ਭਾਈ Amritpal ਸਿੰਘ ਆਪਣੇ ਰਾਜ ਭਾਗ ਦੀ ਗੱਲ ਕਰਦਾ, ਉੱਤੇ NSA ਲੱਗਦੀ ਹੈ। ਇਹ ਦੋਹਰੇ ਮਾਪਦੰਡ ਕਿਉਂ ਆ ਸਾਡੇ ਨਾਲ? ਇਹੋ ਹੀ ਗੁਲਾਮੀ ਆ, ਹੋਰ ਵੱਖਰੀ ਨਹੀਂ।
ਉਹਨਾਂ ਨੇ ਇੱਕ ਚੀਜ਼ ਉਹਨਾਂ ਨੇ ਹੋਰ ਕਹੀ ਕਿ ਜਿਹੜੀ ਉਹ ਆਪਣਾ ਅਜਨਾਲੇ ਵਾਲਾ ਕਾਂਡ ਜਿਹੜਾ ਹੁੰਦਾ ਹੈ ਨਾ, ਉਹ ਕਹਿੰਦਾ ਉਹ ਅਜਨਾਲੇ ਵਾਲਾ ਕਾਂਡ ਜਿਹੜਾ ਵਾ ਉਹਨੂੰ ਟਾਲਿਆ ਵੀ ਜਾ ਸਕਦਾ ਸੀ, ਇੱਕ 323 ਦਾ ਪਰਚਾ ਹੀ ਸੀ ਨਾ।
ਉੱਥੇ ਕੋਈ ਕਾਂਡ ਨਹੀਂ ਹੋਇਆ ਕੋਈ। ਉੱਥੇ ਅਜਨਾਲੇ ਕੀ ਕਾਂਡ ਹੋ ਗਿਆ ਉੱਥੇ? ਮੈਨੂੰ ਤਾਂ ਲੱਗਦਾ ਨਹੀਂ ਕੁਝ ਹੋਇਆ। ਉੱਥੇ ਮਹਾਰਾਜ ਦਾ ਪ੍ਰਕਾਸ਼ ਕਰਕੇ ਗਏ ਆ, ਅਗਲੇ ਦਿਨ ਉੱਥੇ ਅੰਮ੍ਰਿਤਪਾਨ ਨੌਜਵਾਨਾਂ ਨੇ ਅੰਮ੍ਰਿਤ ਛਕਿਆ, 150 ਪ੍ਰਾਣੀ ਨੇ ਅੰਮ੍ਰਿਤ ਛਕਿਆ। ਗਲਤ ਕੀ ਹੋਇਆ ਅਜਨਾਲੇ ਦੇ ਵਿੱਚ?
ਪਰ ਉਹਨਾਂ ਵੱਲੋਂ ਇਹ ਕਿਆ ਪ੍ਰਚਾਰਿਆ ਜਾ ਰਿਹਾ ਵੀ ਜੇ ਉੱਥੇ ਉਹਨਾਂ ਨੇ ਬਿਨਾਂ ਪਾਵਰ ਤੋਂ ਕਬਜ਼ਾ ਕਰ ਲਿਆ, ਜੇ ਉਹਨਾਂ ਕੋਲ ਪਾਵਰ ਆ ਗਈ ਫੇਰ ਕੀ ਕਰਨਗੇ?
ਨਾ ਨਾ ਜੀ, ਕੋਈ ਕਬਜ਼ਾ ਨਹੀਂ ਕੀਤਾ। ਕਿੱਥੇ ਥਾਣੇ ਤੇ ਕਬਜ਼ਾ ਹੋਇਆ? ਕੌਣ ਕਹਿ ਰਿਹਾ ਵਾ? ਉੱਥੇ ਥਾਣੇ ਦੇ ਵਿੱਚ ਸਿੰਘ ਗਏ ਆ, ਭਾਈ Amritpal ਸਿੰਘ ਖਾਲਸਾ ਜੀ ਨੇ ਸਪੀਚ ਦਿੱਤੀ ਆ ਵੀ ਤੇ ਸ਼ਾਂਤਮਈ ਰਹਿਣਾ, ਗੱਲ ਕਰਨ ਵਾਸਤੇ ਗਏ ਆ ਉਹ। ਉੱਥੇ ਕੋਈ ਵੀ ਥਾਣੇ ਤੇ ਕਬਜ਼ਾ ਨਹੀਂ ਕੀਤਾ। ਉਹਦੇ ਵਿਰੋਧੀਆਂ ਵੱਲੋਂ ਇੱਕ ਫੈਲਾਈ ਝੂਠੀ ਅਫਵਾਹ ਗਈ ਹੈ ਨਾ, ਜਿਹੜੇ ਉੱਥੇ ਮੌਜੂਦ ਸੀ ਉਹਨਾਂ ਨੇ ਤੇ ਕਿਹਾ ਨਹੀਂ ਥਾਣੇ ਦੇ ਉੱਪਰ ਕਬਜ਼ਾ ਹੋਇਆ ਤੇ ਨਾ ਹੀ ਕੀਤਾ ਵਾ। ਉੱਥੇ ਬਾਅਦ ਦੇ ਵਿੱਚ ਸ਼ਾਮ ਨੂੰ ਭਾਈ ਸਾਹਿਬ ਜੀ ਗੁਰੂ ਘਰ ਗਏ ਆ ਤੇ ਗੁਰੂ ਘਰ ਜਾ ਕੇ ਉੱਥੇ ਰਹਿਰਾਸ ਹੋਈ ਆ, ਗੁਰਬਾਣੀ ਦੇ ਪਾਠ ਹੋਏ ਆ, ਜਾਪ ਹੋਏ ਆ। ਅਗਲੇ ਦਿਨ ਫਿਰ ਉੱਥੇ ਭਾਈ ਸਾਹਿਬ ਨੇ ਕਿਹਾ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਉਹ ਸਾਹਮਣੇ ਆਉਣ। ਉੱਥੇ ਨੌਜਵਾਨਾਂ ਨੇ ਅਗਲੇ ਦਿਨ ਆਪਣੇ ਨਾਂ ਲਿਖਾਏ ਆ, 150 ਪ੍ਰਾਣੀ ਨੇ ਅੰਮ੍ਰਿਤ ਛਕਿਆ ਵਾ। ਗਲਤ ਕੀ ਹੋ ਗਿਆ? ਮਹਾਰਾਜ ਦੇ ਸਰੂਪ ਤੇ ਭਾਈ Amritpal ਸਿੰਘ ਜਿਸ ਪਾਸੇ ਵੀ ਜਾਂਦੇ ਸੀ ਨਾ, ਜਿੱਥੇ ਵੀ ਖਾਲਸਾ ਵੀਰ ਹੀ ਲੈ ਕੇ ਗਏ, ਉੱਥੇ ਵੀ ਖਾਲਸਾ ਵੀਰ ਲੈ ਕੇ ਜਾਂਦੇ ਸੀ, ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਹੁੰਦਾ ਸੀ। ਗਲਤ ਕੁਝ ਵੀ ਨਹੀਂ ਹੋਇਆ।
ਜੀ ਜੀ
ਉਹ ਤਾਂ ਵੈਸੇ ਝੂਠੀਆਂ ਅਫਵਾਹਾਂ ਫੈਲਾਈਆਂ ਗਈਆਂ।
ਲਾਸਟ ਵਿੱਚ ਅਪੀਲ ਕੀ ਕਰਨੀ ਚਾਹੋਗੇ ਨੌਜਵਾਨਾਂ ਨੂੰ?
ਅਪੀਲ ਇਹੋ ਆ ਮਾਝੇ ਦੀ ਧਰਤੀ ਦੇ ਲੋਕਾਂ ਨੂੰ ਵੀ ਆਪਾਂ ਤਗੜੇ ਹੋਈਏ, ਇਸ ਵਾਰ ਭਾਈ Amritpal ਸਿੰਘ ਖਾਲਸਾ ਨੂੰ 7-8 ਲੱਖ ਲੀਡ ਦੇ ਨਾਲ ਜਿਤਾਈਏ ਤਗੜਿਆਂ।
ਜੀ। ਸੋ ਇਹ ਸਨ ਭਾਈ ਚਮਕੌਰ ਸਿੰਘ ਜੀ, ਜਿਨ੍ਹਾਂ ਨੇ ਅੱਜ ਭਿੱਖੀਵਿੰਡ ਦੇ ਵਿੱਚ ਇੱਕ ਫਲੈਗ ਮਾਰਚ ਕੱਢਿਆ ਭਾਈ Amritpal ਸਿੰਘ ਜੀ ਖਾਲਸਾ ਉਹਨਾਂ ਦੇ ਹੱਕ ਦੇ ਵਿੱਚ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ Surkhab Tv। ਧੰਨਵਾਦ।